ਜਿੱਥੇ ਕਿ ਪਿਛਲੇ ਦਿਨੀ ਇਹ ਦੋ ਹਜ਼ਾਰ ਚੌਵੀ ਨੂੰ ਜਿਹੜਾ ਪਿੰਡ ਜੰਡਿਆਲਾ ਗੁਰਦੁਆਰਾ ਬਾਬਾ ਸਿੱਧ ਜੀ, ਜਿੱਥੇ ਕਿ ਇੱਕ ਛੋਟੇ ਬੱਚੇ ਵੱਲੋਂ, ਬਿਹਾਰ ਦਾ ਭਈਆ ਸੀ, ਵੀਡੀਓ ਵਿੱਚ ਨਜ਼ਰ ਆ ਰਿਹਾ ਸੀਗਾ ਕਿ ਉਹ ਬਾਥਰੂਮ ਕਰ ਰਿਹਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ। ਉਹ ਵੀਡੀਓ ਨੂੰ ਦੇਖ ਕੇ ਫਿਰ ਅਸੀਂ ਇੱਥੇ ਪਹੁੰਚੇ ਸੀ ਜਿਹੜੇ ਬੇਅਦਬੀ ਆਈਆਂ, ਤੇ ਅੱਜ ਜਲੰਧਰ ਦੀ ਤਰੀਕ ਆ ਤੇ ਕੱਲ ਫਿਰ ਚੀਮੇ ਪੋਤੇ ਮੁਕੇਰੀਆਂ ਦੀ ਤਰੀਕ ਆ, ਉਹ ਅਠਾਰਾਂ ਤਰੀਕ ਦੀ ਹੈਗੀ ਆ। ਉੱਥੇ ਵੀ ਇੱਕ ਬੱਚੇ ਭਈਏ ਨੇ, ਉਹ ਤਾਂ ਮਤਲਬ ਇਹ ਤਾਂ ਚਲੋ ਵੀਡੀਓ 'ਚ ਆ ਰਿਹਾ, ਉਦਾਂ ਬੈਠਾ ਆ। ਉਸ ਚੀਮੇ ਪੋਤੇ ਜਿਹੜੀ ਬੇਅਦਬੀ ਹੋਈ ਸੀ ਗੁਰੂ ਸਾਹਿਬ ਜੀ ਦੀ, ਉਹਦੇ ਵਿੱਚ ਸਾਫ਼ ਪਤਾ ਚੱਲ ਰਿਹਾ ਵੀ ਉਹ ਬੱਚਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚੋਂ ਰੁਮਾਲਾ ਚੱਕ ਕੇ ਇੱਕ ਹੱਥ ਨਾਲ ਜਿਹੜਾ ਅੰਗ ਉਹ ਪਾੜ ਦਿੰਦਾ ਆ। ਉਹਦੀ ਜਿਹੜੀ ਸਾਡੀ ਗਵਾਹੀ ਹੈਗੀ ਆ, ਉਹ ਮੇਰੇ ਖਿਆਲ ਅਠਾਰਾਂ ਤਰੀਕ ਨੂੰ, ਅੱਜ ਸਾਨੂੰ ਫੋਨ ਆਇਆ ਪਿੱਛੋਂ ਵੀ ਅਠਾਰਾਂ ਤਰੀਕ ਨੂੰ ਤੁਹਾਡੀ ਉਹ ਗਵਾਹੀ ਆ। ਤੇ ਇੱਕ ਗ੍ਰੰਥੀ ਸਿੰਘ ਨਾਲ ਸੀਗਾ ਕਾਬਲ ਸਿੰਘ, ਉਹਨਾਂ ਦਾ ਵੀ ਪਰਚਾ ਹੋਇਆ ਸੀਗਾ। ਤੇ ਵੀਡੀਓ ਵਿੱਚ ਤਾਂ ਨਜ਼ਰ ਆ ਰਿਹਾ ਵੀ ਜਿਹੜਾ ਉਹ ਬੰਦਾ ਪਿਸ਼ਾਬ ਕਰ ਰਿਹਾ, ਪਰ ਅਸੀਂ ਅੱਜ ਜਿਹੜੇ ਉੱਥੇ ਪਿੰਡ ਦੇ ਕੁਝ ਪਹੁੰਚੇ ਸੀ, ਉਹਨਾਂ ਨੇ ਵੀ ਗੱਲ ਸਾਨੂੰ ਦੱਸੀ ਅੱਜ ਵੀ ਨਹੀਂ, ਉਹ ਬੰਦਾ ਜਿਹੜੀ ਹੈ ਪੈਂਟ ਕੋਈ ਬੰਨ ਰਿਹਾ ਸੀ ਭਈਆ। ਪਰ ਗੱਲ ਜਿਹੜੀ ਹੈਗੀ ਆ, ਮਤਲਬ ਵੜਿਆ ਕਿਉਂ ਅੰਦਰ ਉਹ? ਗੱਲ ਇਹ ਆ ਵਿੱਚ ਵੀ ਉਹ ਵੜਿਆ ਕਿਉਂ ਸੀ ਅੰਦਰ ਸੀ। ਚਲੋ ਉਹ ਅੱਜ ਇੱਥੇ ਤਰੀਕ ਸੀਗੀ ਪਹਿਲਾਂ ਤੋਂ, ਤੇ ਕਈ ਸਾਡੇ ਵੀਰ ਸਾਨੂੰ ਕਹਿ ਦਿੰਦੇ ਆ ਬਈ ਇਹ ਪਰਚਾ ਕਰਾ ਦਿੰਦੇ ਤੇ ਇਹ ਮੁੜ ਕੇ ਜਾਂਦੇ ਨਹੀਂ। ਇਹ ਆਪਾਂ ਗੱਲ ਕਰਦੇ ਆ ਵੀ ਆਪਾਂ ਕਿਸੇ ਕੋਲ ਸਰਟੀਫਿਕੇਟ ਨਹੀਂ ਲੈਣੇ ਇਹ ਚੀਜ਼ਾਂ ਦੇ, ਵੀ ਜਿਹੜੇ ਬੰਦੇ ਗੱਲ ਕਰਦੇ ਵੀ ਉਹਨਾਂ ਕੋਲ ਸਰਟੀਫਿਕੇਟ ਆਪਾਂ ਲੈਣੇ, ਵੀ ਸਾਡੇ ਸਰਟੀਫਿਕੇਟ ਦਿਓ ਯਾਰ, ਆਪਾਂ ਗੁਰਸਿੱਖ ਹੈ ਜਾਂ ਨਾ। ਅਸੀਂ ਸਰਟੀਫਿਕੇਟ ਲੈਣੇ ਗੁਰੂ ਸਾਹਿਬ ਕੋ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਂ। ਕਈਆਂ ਤੇ ਪਤਾ ਲੱਗਾ ਵੀ ਰੰਜਿਸ਼ਬਾਜੀ ਆ, ਉਹ ਰੰਜਿਸ਼ਬਾਜੀ ਤੇ ਕਿਸੇ ਦੇ ਨਾਲ ਲਿਖਾ ਦਿੰਦੇ ਆ, ਪਰ ਸਾਨੂੰ ਨਹੀਂ ਪਤਾ ਲੱਗਦਾ। ਆਪਾਂ ਆਪਾਂ ਜਾਂਦੇ ਆ, ਆਪਾਂ ਵੀ ਅੰਦਰੋਂ ਦੁਖੀ ਹੁੰਨੇ ਆ ਵੀ ਯਾਰ ਰੋਜ਼ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜਾਂਦੀ ਆ। ਅਸੀਂ ਦੁਖੀ ਹੋ ਕੇ ਜਾਂਦੇ ਆ। ਸਾਡੇ ਜਿਹੜਾ ਵੀ ਸਾਨੂੰ ਕੋਈ ਨਾਂ ਲਿਖਾਉਂਦਾ, ਬਾਬਾ ਜੀ ਇਹ ਵੀ ਬੇਸੀ, ਉਹ ਵੀ ਬੇਸੀ, ਫਿਰ ਸਾਨੂੰ ਉਹ ਲਿਖਣਾ ਪੈਂਦਾ, ਸਾਨੂੰ ਕਰਾਉਣਾ ਪੈਂਦਾ ਆ ਕਿ ਤੁਸੀਂ ਜਾ ਕੇ ਉਹਨਾਂ ਨਾਲ ਮਤਲਬ ਆਪਸ ਵਿੱਚ ਰਜਾਮੰਦੀ ਕਰ ਲੈਂਦੇ ਆ ਜਾਂ ਕੋਈ ਕਰ ਲੈਂਦੇ, ਬੜੀਆਂ ਗੱਲਾਂ ਕਰਦੇ ਆ ਜੀ। ਮੈਂ ਕਹਿੰਦਾ ਵੀ ਗੱਲਾਂ ਕਰਨੀਆਂ ਬਹੁਤ ਸੌਖੀਆਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਸਤਿਕਾਰ ਕਮੇਟੀ ਦੇ ਜਿਹੜੇ ਸਿੰਘ ਜਲੰਧਰ ਕੋਰਟ ਵਿੱਚ ਪਹੁੰਚੇ ਆ, ਜਿੱਥੇ ਕਿ ਪਿਛਲੇ ਦਿਨੀ ਇਹ ਦੋ ਹਜ਼ਾਰ ਚੌਵੀ ਨੂੰ ਜਿਹੜਾ ਪਿੰਡ ਜੰਡਿਆਲਾ ਗੁਰਦੁਆਰਾ ਬਾਬਾ ਸਿੱਧ ਜੀ, ਜਿੱਥੇ ਕਿ ਇੱਕ ਛੋਟੇ ਬੱਚੇ ਵੱਲੋਂ, ਬਿਹਾਰ ਦਾ ਭਈਆ ਸੀ, ਵੀਡੀਓ ਵਿੱਚ ਨਜ਼ਰ ਆ ਰਿਹਾ ਸੀਗਾ ਕਿ ਉਹ ਬਾਥਰੂਮ ਕਰ ਰਿਹਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ।
ਉਹ ਵੀਡੀਓ ਨੂੰ ਦੇਖ ਕੇ ਫਿਰ ਅਸੀਂ ਇੱਥੇ ਪਹੁੰਚੇ ਸੀ ਜਿਹੜੇ ਤੇ ਇੱਕ ਗ੍ਰੰਥੀ ਸਿੰਘ ਨਾਲ ਸੀਗਾ, ਕਾਬਲ ਸਿੰਘ, ਉਹਨਾਂ ਦਾ ਵੀ ਪਰਚਾ ਹੋਇਆ ਸੀਗਾ। ਤੇ ਵੀਡੀਓ ਵਿੱਚ ਤਾਂ ਨਜ਼ਰ ਆ ਰਿਹਾ ਵੀ ਜਿਹੜਾ ਉਹ ਬੰਦਾ ਪਿਸ਼ਾਬ ਕਰ ਰਿਹਾ, ਪਰ ਅਸੀਂ ਅੱਜ ਜਿਹੜੇ ਉੱਥੇ ਪਿੰਡ ਦੇ ਕੁਝ ਪਹੁੰਚੇ ਸੀ, ਉਹਨਾਂ ਨੇ ਵੀ ਗੱਲ ਸਾਨੂੰ ਦੱਸੀ ਅੱਜ ਵੀ ਨਹੀਂ, ਉਹ ਬੰਦਾ ਜਿਹੜੀ ਹੈ ਪੈਂਟ ਕੋਈ ਬੰਨ੍ਹ ਰਿਹਾ ਸੀ ਭਈਆ, ਪਰ ਗੱਲ ਜਿਹੜੀ ਹੈਗੀ ਆ ਮਤਲਬ ਵੜਿਆ ਕਿਉਂ ਅੰਦਰ ਉਹ, ਗੱਲ ਇਹ ਆ ਵਿੱਚ ਵੀ ਉਹ ਵੜਿਆ ਕਿਉਂ ਸੀ ਅੰਦਰ ਸੀ। ਚਲੋ ਉਹ ਅੱਜ ਇੱਥੇ ਤਰੀਕ ਸੀਗੀ ਪਹਿਲਾਂ ਜੰਡਿਆਲਾ, ਪਿੰਡ ਜੰਡਿਆਲਾ ਗੁਰਦੁਆਰਾ ਬਾਬਾ ਸਿੱਧ, ਤੇ ਉਹਨਾਂ ਵਿੱਚ ਪਿੰਡ ਦੀ ਕੋਈ ਕਮੇਟੀ ਸੀ, ਉਹਨਾਂ ਤੇ ਪਰਚਾ ਹੋਇਆ ਸੀਗਾ ਤੇ ਜਿਹੜਾ ਭਈਆ ਸੀਗਾ ਉਹ 'ਤੇ ਵੀ ਪਰਚਾ ਕੀਤਾ ਗਿਆ ਸੀ ਪ੍ਰਸ਼ਾਸਨ ਵੱਲੋਂ। ਤਾਂ ਪਿੰਡ ਦੇ ਜਿਹੜੇ ਸੀਗੇ ਚਾਰ ਪੰਜ ਸਾਡੇ ਵੀਰ ਸੀ, ਉਹਨਾਂ ਦੇ ਪਰਚਾ ਹੋਇਆ ਸੀ, ਬਲਰਾਜ ਸਿੰਘ, ਜਸਵੀਰ ਸਿੰਘ, ਅਮਰਜੀਤ, ਸਤਨਾਮ ਸਿੰਘ। ਵੀ ਪਿਛਲੀ ਸਤਾਈ ਤਰੀਕ ਪਈ ਸੀ, ਅਸੀਂ ਨਹੀਂ ਇੱਥੇ ਪਹੁੰਚੇ ਤੇ ਅੱਜ ਤਰੀਕ ਪਈ ਤੇ ਹੁਣ ਮੇਰਾ ਖਿਆਲ ਆ ਦੋ ਵੱਜ ਗਏ ਆ ਤੇ ਤਰੀਕ ਅੱਗੇ ਹੀ ਪੈਣੀ ਹੈ ਇੱਥੋਂ। ਤੇ ਕਈ ਸਾਡੇ ਵੀਰ ਸਾਨੂੰ ਕਹਿ ਦਿੰਦੇ ਆ ਬਈ ਇਹ ਪਰਚਾ ਕਰਾ ਦਿੰਦੇ ਤੇ ਇਹ ਮੁੜ ਕੇ ਜਾਂਦੇ ਨਹੀਂ। ਇਹ ਆਪਾਂ ਗੱਲ ਕਰਦੇ ਆ ਵੀ ਆਪਾਂ ਕਿਸੇ ਕੋਲ ਸਰਟੀਫਿਕੇਟ ਨਹੀਂ ਲੈਣੇ ਇਹ ਚੀਜ਼ਾਂ ਦੇ, ਵੀ ਜਿਹੜੇ ਬੰਦੇ ਗੱਲ ਕਰਦੇ ਵੀ ਉਹਨਾਂ ਕੋਲ ਸਰਟੀਫਿਕੇਟ ਆਪਾਂ ਲੈਣੇ, ਵੀ ਸਾਡੇ ਸਰਟੀਫਿਕੇਟ ਦਿਓ ਯਾਰ, ਆਪਾਂ ਗੁਰਸਿੱਖ ਹੈ ਜਾਂ ਨਾ। ਅਸੀਂ ਸਰਟੀਫਿਕੇਟ ਲੈਣੇ ਗੁਰੂ ਸਾਹਿਬ ਕੋ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਂ, ਪਰਮੇਸ਼ਰ ਅਕਾਲ ਪੁਰਖ ਕੋ ਆਪਾਂ ਸਰਟੀਫਿਕੇਟ ਲੈਣਾ ਆ। ਤੁਸੀਂ ਜਿੱਦਾਂ ਮਰਜ਼ੀ ਗੱਲਾਂ ਕਰਦੇ ਰਹੋ ਭਈ ਤੁਸੀਂ ਜਾ ਕੇ ਉਹਨਾਂ ਨਾਲ ਮਤਲਬ ਆਪਸ ਵਿੱਚ ਰਜਾਮੰਦੀ ਕਰ ਲੈਂਦੇ ਆ ਜਾਂ ਕੋਈ ਕਰ ਲੈਂਦੇ, ਬੜੀਆਂ ਗੱਲਾਂ ਕਰਦੇ ਆ ਜੀ। ਮੈਂ ਕਹਿੰਦਾ ਵੀ ਗੱਲਾਂ ਕਰਨੀਆਂ ਬਹੁਤ ਸੌਖੀਆਂ ਆ, ਪਰ ਜਿਹੜਾ ਜਿਹੜਾ ਮਤਲਬ ਕਾਰਜ ਕਰਨੇ ਨਾ, ਮਤਲਬ ਆਉਣ ਜਾਣਾ, ਉਹ ਸਾਨੂੰ ਪਤਾ ਆ ਤਾਂ ਕਿੱਦਾਂ ਕਰਨਾ ਕਿੱਦਾਂ ਨਹੀਂ। ਇਹ ਸੰਗਤ ਜੀ ਦੋ ਤਿੰਨ ਅੱਜ ਇੱਕ ਹਫ਼ਤਾ ਹੋ ਗਿਆ ਸਾਨੂੰ ਇਹ ਤਰੀਕਾਂ ਪੈਂਦੀਆਂ ਨੂੰ। ਪਿਛਲੀਆਂ ਦੋ ਜਿਹੜੀਆਂ ਤਰੀਕਾਂ ਸੀਗੀਆਂ ਮੁਕੇਰੀਆਂ ਤਰੀਕਾਂ ਸੀਗੀਆਂ ਬੇਅਦਬੀ ਆਈਆਂ, ਤੇ ਅੱਜ ਜਲੰਧਰ ਦੀ ਤਰੀਕ ਆ ਤੇ ਕੱਲ੍ਹ ਫਿਰ ਅਸੀਂ ਉੱਥੇ ਵੀ ਜ਼ਰੂਰ ਜਾਵਾਂਗੇ। ਜਿਹੜੇ ਤਾਂ ਮਸਲੇ ਚੱਲਣ ਦੇ ਪੰਜਾਬ ਵਿੱਚ, ਅਸੀਂ ਐਵੇਂ ਧੱਕੇ ਨਾਲ ਨਹੀਂ ਕਿਸੇ ਫਸਾਵਾਂਗੇ ਪਿੰਡ 'ਚ। ਕਈਆਂ ਤੇ ਪਤਾ ਲੱਗਾ ਵੀ ਰੰਜਿਸ਼ਬਾਜੀ ਆ, ਉਹ ਰੰਜਿਸ਼ਬਾਜੀ ਤੇ ਕਿਸੇ ਦੇ ਨਾਲ ਲਿਖਾ ਦਿੰਦੇ ਆ, ਪਰ ਸਾਨੂੰ ਨਹੀਂ ਪਤਾ ਲੱਗਦਾ। ਆਪਾਂ ਆਪਾਂ ਜਾਂਦੇ ਆ, ਆਪਾਂ ਵੀ ਅੰਦਰੋਂ ਦੁਖੀ ਹੁੰਦੇ ਆ ਵੀ ਯਾਰ ਰੋਜ਼ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜਾਂਦੀ ਆ, ਅਸੀਂ ਦੁਖੀ ਹੋ ਕੇ ਜਾਂਦੇ ਆ। ਸਾਡੇ ਜਿਹੜਾ ਵੀ ਸਾਨੂੰ ਕੋਈ ਨਾਂ ਲਿਖਾਉਂਦਾ, ਬਾਬਾ ਜੀ ਇਹ ਵੀ ਬੇਸੀ ਉਹ ਵੀ ਬੇਸੀ, ਫਿਰ ਸਾਨੂੰ ਉਹ ਲਿਖਣਾ ਪੈਂਦਾ, ਸਾਨੂੰ ਕਰਾਉਣਾ ਪੈਂਦਾ ਆ। ਤਾਂ ਕਈ ਵਾਰ ਵਿੱਚ ਵਿਚਾਰੇ ਗਲਤ ਵੀ ਬਈ ਬੰਦੇ ਆ ਜਾਂਦੇ ਆ। ਆਪਾਂ ਕਈਆਂ ਨੂੰ ਮਿਲਦੇ ਬਾਅਦ ਚੋਂ ਵੀ ਯਾਰ ਆਪਾਂ ਤਾਂ ਉੱਥੇ ਸੀਗੇ ਹੀ ਨਹੀਂ, ਉਹ ਕਮੇਟੀ ਦਾ ਮੈਂਬਰ ਦਾ ਪ੍ਰਧਾਨ ਉਹ ਸੀਗਾ, ਉਹਦਾ ਬਾਹਰ ਚਲ ਗਿਆ, ਫਲਾਨਾ ਫਲੂਨਾ, ਬੜੀਆਂ ਗੱਲਾਂ ਚੱਲਦੀਆਂ ਆ। ਸੋ ਗੱਲ ਇਹ ਹੈਗੀ ਕਿ ਜਿਹੜਾ ਤਾਂ ਬੰਦੇ ਬੇਅਦਬੀ ਕੀਤੀ ਆ, ਉਹਨਾਂ ਨੂੰ ਨਹੀਂ ਬਖਸ਼ਾਂਗੇ ਆਪਾਂ ਕਿਸੇ ਵੀ ਹਾਲਤ ਵਿੱਚ, ਉਹਨਾਂ ਨਾਲ ਸਾਡਾ ਕੋਈ ਕੰਪਰੋਮਾਈਜ਼ ਨਹੀਂ। ਤਾਂ ਜਿਹੜੇ ਵਿਚਾਰੇ ਸਾਡੇ ਕੋਲ ਉੱਦਾਂ ਉਹਨਾਂ ਦੇ ਨਾਂ ਪੈ ਗਏ, ਬਾਅਦ ਚੋਂ ਪਤਾ ਲੱਗ ਗਿਆ, ਤੇ ਉਹ ਬਹਿ ਕੇ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ, ਇਕੱਲਾ ਮੈਂ ਨਹੀਂ ਹਾਂ, ਨਾ ਮੈਂ ਕਰ ਸਕਦਾ ਆ, ਕਿਉਂਕਿ ਜੇ ਮੈਂ ਕਰਾਂ ਤੇ ਬਾਅਦ ਚੋਂ ਕਿਸੇ ਨੇ ਕਹਿਣਾ ਲੈ ਵੀ ਪੈਸੇ ਲੈ ਲਏ ਆ, ਉਹ ਤੇਰੇ ਕੋਲ ਪੈਸੇ ਲੈ ਲਏ ਆ ਤੇ ਦਵਿੰਦਰ ਸਿੰਘ ਨੇ ਪਰਚਾ ਉਹਨਾਂ ਦਾ ਕੈਂਸਲ ਕਰਾਤਾ। ਮੈਂ ਨਹੀਂ ਇਹ ਕਰ ਸਕਦਾ। ਸਾਰੇ ਜਥੇਬੰਦੀਆਂ ਵਿੱਚ ਬੈਠੂਗੀਆਂ, ਸਾਰਾ ਕੁਝ ਵਿੱਚ ਹੋਊਗਾ, ਤੇ ਜਿਹੜਾ ਬੰਦਾ ਕੋਈ ਪਰੇਸ਼ਾਨ ਹੋਊਗਾ ਵੀ ਭਾਈ ਮੈਨੂੰ ਵਿੱਚ ਦਿੱਤਾ ਆ, ਉਹਨੂੰ ਆਪਾਂ ਵਿੱਚੋਂ ਮਤਲਬ ਗੱਲ ਕਰਕੇ ਉਸ ਪਿੰਡ ਵਿੱਚ ਬਹਿ ਕੇ ਪਿੰਡ ਦੀ ਵੀ ਸਹਿਮਤੀ ਨਾਲ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਕਹਿ ਕੇ ਤੇ ਉਹਨਾਂ ਦੀ ਮਤਲਬ ਗੋਦ ਵਿੱਚ ਬਹਿ ਕੇ, ਸੰਗਤ ਦੇ ਵਿੱਚ ਬਹਿ ਕੇ ਫੈਸਲਾ ਕਰਾਂਗੇ। ਕੋਈ ਵੀ ਜੇ ਗੁਨਾਹਗਾਰ ਨਾ ਹੋਇਆ, ਉਹਨੂੰ ਆਪਾਂ ਛੱਡ ਦਿਆਂਗੇ, ਵਿੱਚੋਂ ਕੱਢ ਦਿਆਂਗੇ। ਪਰ ਅੱਜ ਦੀ ਜਿਹੜੀ ਸੀਗੀ ਜਲੰਧਰ ਦੀ ਇਹ ਕਾਰਵਾਈ ਸੀਗੀ ਅੱਜ, ਤੇ ਤਰੀਕ ਜਿਹੜੀ ਅੱਜ ਤਰੀਕ ਪੈ ਹੀ ਗਈ ਹੋਣੀ ਆ। ਹੁਣ ਆਪਾਂ ਅੰਦਰ ਜਾਵਾਂਗੇ ਦੋ ਵਜੇ ਤੋਂ ਬਾਅਦ, ਫਿਰ ਉਸ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਅਗਲੀ ਕਿਹੜੀ ਤਰੀਕ ਪਈ ਆ। ਕੋਈ ਵੀ ਅਗਲੀ ਤਰੀਕ ਪਊਗੀ ਉਹ ਆਪਾਂ ਦੱਸਾਂਗੇ। ਹੁਣ ਜਿਹੜੀ ਅਠਾਰਾਂ ਤਰੀਕ ਆ, ਇਹਦੀ ਵੀ ਆਪਾਂ ਸੰਗਤ ਨੂੰ ਸਾਰਾ ਕੁਝ ਦੱਸਾਂਗੇ। ਇਹ ਇਹ ਸੰਗਤ ਜੀ ਤੁਸੀਂ ਆਪਾਂ ਤਾਂ ਗੱਲ ਕਰਨੇ ਆ, ਇਹ ਤਾਂ ਆਪਾਂ ਤੁਹਾਨੂੰ ਦੱਸਣੇ, ਸਾਨੂੰ ਕਈ ਵੀਰ ਕਹਿ ਦਿੰਦੇ ਆ ਵੀ ਇਹਨਾਂ ਨੇ ਪਰਚਾ ਕਰਾ ਦਿੱਤਾ, ਮੁੜ ਕੇ ਇਹ ਨਹੀਂ ਕਦੀ ਜਾਂਦੇ, ਨਾ ਇਹ ਗਵਾਹੀ ਪਾਉਂਦੇ, ਨਾ ਕਦੀ ਜਾਂਦੇ ਆ। ਵੀਰ ਆਪਾਂ ਜਿੱਥੇ ਪਰਚੇ ਕਰਾਏ ਆ, ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਦੇ ਖਿਲਾਫ ਡਟ ਕੇ ਪਹਿਰਾ ਦੇ ਰਹੇ ਆ ਆਪਾਂ। ਜਿਹੜਾ ਵੀ ਹੋਇਆ ਕਾਨੂੰਨ ਜਿਹੜੀ ਵੀ ਸਜ਼ਾ ਦਊਗਾ ਸਾਨੂੰ ਮਨਜ਼ੂਰ ਆ, ਪਰ ਕਾਨੂੰਨ ਤੇ ਹੁਣ ਗੱਲ ਕਾਨੂੰਨ ਦੀ ਆਂਦੀ ਬੜੀਆਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਕਾਨੂੰਨ ਤੇ ਵੀ ਸਾਨੂੰ ਭਰੋਸਾ ਇਦਾਂ ਹੀ ਆ, ਕਾਨੂੰਨ ਦਾ ਵੀ ਸਾਨੂੰ ਕੋਈ ਭਰੋਸਾ ਇੰਨਾ ਹੈ ਨਹੀਂ ਉਹ। ਤੇ ਉਹ ਹੁਣ ਫੇਰ ਹੁਣ ਬੇਅਦਬੀ ਵਾਲਾ ਉਧਰ ਮਸਲਾ ਚੱਲ ਜਾਣਾ ਸਮਾਣੇ ਵੱਲ ਵੀ ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਚੜ੍ਹੇ ਆ, ਪਰ ਉਹ ਵੀ ਠੀਕ ਆ, ਚਲੋ ਕਾਨੂੰਨ ਬਣਨਾ ਚਾਹੀਦਾ ਆ। ਕਾਨੂੰਨ ਬਣੂਗਾ ਤਿੰਨ ਸੌ ਦੋ, ਜਿਹੜਾ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜਦਾ ਤਿੰਨ ਸੌ ਦੋ, ਸਿੱਧਾ ਹੀ ਤਿੰਨ ਸੌ ਦੋ ਲੱਗੇ ਬੇਅਦਬੀ ਦੇ, ਤੇ ਉਹਨੂੰ ਜਿਹੜੀ ਹੈਗੀ ਉਮਰ ਕੈਦ ਹੋਵੇ ਗੁਰੂ ਗ੍ਰੰਥ ਸਾਹਿਬ ਦੀ ਜਿਹੜਾ ਬੇਅਦਬੀ ਕਰਦਾ। ਸੋ ਗਲਤੀ ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।